السلام علیکم جی۔ ساڈے بڑے سوہنے ਵੀਰ ਤੇ ਪੰਜਾਬੀ ਦੇ ਬੜੇ ਸੋਹਣੇ ਸ਼ਾਇਰ ਬੂਟਾ ਸ਼ਾਕਰ ਸਾਹਿਬ, ਜਿਨ੍ਹਾਂ ਦਾ ਤਾਲੁਕ layyah ਤੋਂ ਹੈ, ਉਹਨਾਂ ਦੀਆਂ ਚھ ਬੋਲੀਆਂ ਮੈਨੂੰ ਬੜੀਆਂ ਹੀ ਸੋਹਣੀਆਂ ਲੱਗੀਆਂ ਤੇ ਮੇਰਾ ਦਿਲ ਕੀਤਾ ਕਿ ਮੈਂ ਉਹਨੂੰ ਤਰੰਨਮ ਨਾਲ ਤੁਹਾਡੀ ਖਿਦਮਤ ਵਿੱਚ ਪੇਸ਼ ਕਰਾਂ। ਤੇ ਪਹਿਲੀ ਬੋਲੀ ਹੈ ਕਿ ਸਾਨੂੰ ਪੱਕੀ ਦਾ ਸਵਾਦ ਨਾ ਆਇਆ, ਸਾਨੂੰ ਪੱਕੀ ਦਾ ਸਵਾਦ ਨਾ ਆਇਆ, ਤਵਿਆਂ ਦੀ ਹਿੱਕ ਸੜ ਗਈ ਓਏ ਜਿੰਦੇ ਮੇਰੀਏ, ਹਾਏ ਜਿੰਦੇ ਮੇਰੀਏ। ਸਾਥੋਂ ਰੁੱਸ ਗਏ ਨੇ ਪੰਜ ਦਰਿਆ, ਸਾਥੋਂ ਰੁੱਸ ਗਏ ਨੇ ਪੰਜ ਦਰਿਆ, ਜਦੋਂ ਦਾ ਪੰਜਾਬ ਵੰਡਿਆ ਜਿੰਦੇ ਮੇਰੀਏ, ਹਾਏ ਜਿੰਦੇ ਮੇਰੀਏ। ਕੁੱਖ ਮਾਂ ਦੀ ਜਦੋਂ ਨਾ ਵੀਰ ਜੰਮਿਆ, ਕੁੱਖ ਮਾਂ ਦੀ ਜਦੋਂ ਨਾ ਵੀਰ ਜੰਮਿਆ, ਕੰਧਾਂ ਚੋਂ ਸ਼ਰੀਕ ਜੰਮ ਪਏ ਜਿੰਦੇ ਮੇਰੀਏ, ਹਾਏ ਜਿੰਦੇ ਮੇਰੀਏ।